ਚੋਪਈ ਸਾਹਿਬ ਪਾਤਸ਼ਾਹੀ ਦਸਵੀਂ ਕੋਟ ਬੱਬਾ ਚ ਬੇਨਤੀ ਚੋਪਈ ਹਮਰੀ ਕਰੋ ਬਾਤ ਦੀ ਰਛਾ ਪੂਰਨ ਹੋਵੇ ਚਿੱਤ ਕੀ ਇੱਛਾ ਤਵ ਚਰਨਨ ਮਨ ਰਹੀ ਹਮਾਰਾ ਆਪਣਾ ਜਾਣ ਕਰੋ ਪ੍ਰਿਤਿ ਪਾਰਾ ਹਮਰੇ ਦੁਸ਼ਟ ਸਵੈਤਮ ਕਾਹੋ ਆਪ ਹਾਥ ਦੇ ਮੋਹੀ ਬਚਾਵੋ ਸੋ ਕੀ ਵਿਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੌਰਾ ਛਾ ਨਿਜ ਕਰ ਦੇ ਕਰੀਐ ਸਭੈ ਰਣ ਕੋ ਆਸ ਸਿੰਗਰੀਐ ਊਰਣ ਹੋਏ ਹਮਾਰੀ ਆਸਾ ਤੂਰਪੁਜਨ ਕੀ ਰਹੀ ਪਿਆਸਾ ਤੁਮੈ ਛੜ ਕੋਈ ਅਵਰਣਾ ਧੰਉ ਜੋ ਬਰਚਾਉ ਸਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਚੁਣ ਚੁਣ ਸਤਰ ਹਮਾਰੀ ਮਰੀਐ اپ ہاتھ دے مجیو بڑی ہے مرن کا لکات راسنی بڑی ہے او جو صدا ہمارے پچھا سیری ایس تو جو کرے اور اچھا راکھ لے او میرا کھن ہارے صاحب صحاب پیارے دین باند دستان کے ہنٹا تم ہو پری چطور دست کنٹا ਕਲ ਪਾਇ ਬ੍ਰਹਮਾ ਬਤ ਤਰਾ ਕਲ ਪਾਇ ਸ਼ਿਵ ਜੀ ਅਵਤਾਰਾ ਕਲ ਪਾਇ ਕਰ ਬਿਸਨ ਪਰਗਾ ਸ ਸਗਲ ਕਲ ਕੈ ਕੀਆ ਤਮਾ ਸਾ ਜਮਨ ਕਾਲ ਜੋਗੀ ਸ਼ਿਵ ਕੀ ਉਹ ਬੇਜਰਾਜ ਬ੍ਰਹਮਾ ਜੋ ਥੀ ਉਹ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਿਸ਼ਨ ਪੁਜਾਇਓ ਆਦਿ ਅੰਤ ਤੇ ਕੀ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸੇਵ ਕਣ ਕੋ ਸੇਵ ਗੁਣ ਸੁਖ ਦੀਓ ਸਤਰਣ ਕੋ ਬਲ ਮੋਬਤ ਕੀਓ ਕਟ ਕਟ ਕੇ ਅੰਤਰ ਕੇ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੰਤੀ ਤੇ ਕੁੰਚਰਸ ਤੂੰ

ਤਉ ਮਨ ਜ਼ਬਹੀ ਤੇਰਾ ਤਿਰਾਲ ਮਨ ਜਾਨਤ ਬੇਦਪੀਦ ਅਰ ਅਲਮ ਨਿਰੰਕੰਡ ਨਿਰਨਿਰਲੰਭ ਆਦ ਅਨੀਲ ਅਨਾਦ ਅਸੰਗਤਾ ਕਾ ਬੂਡੂ ਚਰਤ ਬੇਦਾ ਜਾ ਕੋ ਪੀਵਨ ਪਾਵਤੁ ਪੀਦਾ ਤਾਕੂ ਕਰ ਕਾ ਹਨਿ ਅਨੁਮਨਤ ਮਹਾ ਮੂੜ ਕਛੁ ਪੇਦ ਨ ਜਾਣਤ ਮਹਾਦੇਵ ਕੋ ਕਹਿ ਸੁਦਾਸਹ بیٹھا

سر بھور موہ سائی بچا سر آپ ہاتھ دے لیو اباری سر بٹھور موہو سہائی دکھ دیو بچایا بچائی واہ گرڈی کا خالصہ واہ گرڈی کی فتح